ਬਾਬਾ ਜੀ, ਕਹਿੰਦੇ ਨੇ ਜਦ ਨਾੜਾਂ ਬਲੋਕ ਹੋ ਜਾਂਦੀਆਂ ਨੇ, ਆਪਾਂ ਥੈਰੇਪਿਸਟ ਕੋਲ ਜਾਂਦੇ ਆ ਤੇ ਜਿਹੜਾ ਕਿ 5-5 ਹਜ਼ਾਰ ਰੁਪਈਆ ਦੋ ਥੈਰੇਪੀ ਦਾ ਲੈ ਲੈਂਦੇ, ਹਫਤੇ ਦਾ 5-5 ਹਜ਼ਾਰ ਲੈ ਲੈਂਦੇ ਨੇ। ਸੋ ਤੁਸੀਂ ਤੇ ਤੇਲ ਮਲ ਕੇ ਸਾਰੀਆਂ ਨਾੜਾਂ ਖੋਲ ਦਿੰਦੇ ਹੋ ਜੀ।
ਬੇਨਤੀ ਹੈ, ਜਿੰਨਾ ਕੁ ਉਹਨਾਂ ਨੇ ਪੜ੍ਹਿਆ ਹੈਗਾ, ਉਹ ਆਪਣੀ ਪੜ੍ਹਾਈ ਦੇ ਅਨੁਸਾਰ ਜੋ ਵੀ ਲੈ ਲੈਂਦੇ ਨੇ। ਮੈਨੂੰ ਪੜ੍ਹਾਇਆ ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਨੇ, ਹਾਂਜੀ, ਜਿਨ੍ਹਾਂ ਨੇ ਮੈਨੂੰ ਨਿਸ਼ਕਾਮ ਸੇਵਾ ਕਰਨ ਦਾ ਜਿਹੜਾ ਬਲ ਉਦਮ ਚਾਅ ਬਖਸ਼ਿਆ। ਸਾਹਿਬ ਦੇ ਅੰਦਰ ਸਾਰੀ ਹੀ ਗੁਰਬਾਣੀ ਮਹਾਰਾਜ ਗੁਰੂ ਰਾਮਦਾਸ ਸਾਹਿਬ ਨੇ ਭਰੀ ਹੈ ਔਰ ਜਿੱਥੇ ਮੈਂ ਬੈਠਾ ਤੇ ਹਰ ਵੇਲੇ ਗੁਰਬਾਣੀ ਦੀ ਆਵਾਜ਼ ਆਉਂਦੀ ਹੈ।
ਫ੍ਰੀ ਸੇਵਾ, ਫ੍ਰੀ ਲੰਗਰ ਜਿਹੜੇ ਇੱਥੇ ਲੱਗੇ ਹੋਏ ਨੇ, ਗੁਰੂ ਨਗਰੀ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਤਰੀਕੇ ਦੇ ਉਪਰਾਲੇ ਕਹਿ ਸਕਦੇ ਹਾਂ ਕਿ ਜਿੰਨੀ ਦੇਰ ਤੱਕ ਬਿਮਾਰੀ ਜੜ੍ਹ ਤੋਂ ਨਹੀਂ ਖਤਮ ਹੁੰਦੀ, ਨਾੜਾਂ ਜਿਹੜੀਆਂ ਬਲੌਕ ਹੋ ਜਾਂਦੀਆਂ ਨੇ ਜਾਂ ਗੋਡੇ ਦੀ ਦਰਦ ਕਹਿ ਲਈਏ ਜਾਂ ਸਰਵਾਈਕਲ ਦੀ ਦਰਦ ਕਹਿ ਲਈਏ, ਜਿਹੜੀਆਂ ਇਹ ਦਰਦਾਂ ਨੇ ਜਿੰਨੀ ਦੇਰ ਤੱਕ ਇਹ ਜੜ੍ਹ ਤੋਂ ਖਤਮ ਨਹੀਂ ਹੁੰਦੀ, ਓਨੀ ਦੇਰ ਤੱਕ ਬਾਬਾ ਜੀ ਕਹਿੰਦੇ ਨੇ ਤੁਸੀਂ ਫ੍ਰੀ ਮੇਰੇ ਕੋਲ ਮਲਵਾਓ ਤੇ ਜੜ੍ਹ ਤੋਂ ਜਦ ਖਤਮ ਹੋ ਜਾਏਗੀ ਤਾਂ ਉਸ ਤੋਂ ਬਾਅਦ ਜੇਕਰ ਤੁਸੀਂ ਤੇਲ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਤੇਲ ਦੇ ਬਾਰੇ ਵੀ ਉਸ ਤੋਂ ਬਾਅਦ 'ਚ ਹੀ ਦੱਸਿਆ ਜਾਂਦਾ ਹੈ।
ਤਾਂ ਬਾਹਰ ਬੈਠੇ ਬਜ਼ੁਰਗ ਜਿਹੜੇ ਮੈਨੂੰ ਸਾਰੇ ਕਹਿੰਦੇ ਅਸੀਂ ਬੜੇ ਦੁਖੀ ਆ, ਸਾਡੇ ਲੱਤਾਂ ਗੋਡਾਂ ਦਰਦ ਹੁੰਦੇ ਨੇ, ਕੁਝ ਇਹੋ ਜਿਹਾ ਉਪਰਾਲਾ ਕਰੋ। ਦਾਸ ਨੇ ਆ ਕੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਨੂੰ ਬੇਨਤੀ ਕੀਤੀ ਤਾਂ ਸਤਿਗੁਰੂ ਨੇ ਅੱਜ ਇਹ ਤੇਲ 3-4 ਸਾਲ ਤੋਂ ਬਣਿਆ, ਬਹੁਤ ਸਾਰੀ ਦੁਨੀਆ ਇਹਦੇ ਨਾਲ ਠੀਕ ਹੋਈ ਹੈ, ਪੰਜਾਬ ਕਰੀਬ ਕਰੀਬ ਸਾਰਾ ਇਹਦੇ ਨਾਲ ਠੀਕ ਹੋਇਆ। ਮਹਾਰਾਜ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ ਹੈ। ਹੁਣ ਮੇਰਾ ਜਿਹੜਾ ਟੀਚਾ ਹੈ ਆਲ ਵਰਲਡ ਦਾ ਹੈ, ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਸਾਡੇ ਸਾਰਿਆਂ ਦੇ ਨਾਲ ਸਾਡੀ ਕੋਈ ਵੀ ਆ ਕੇ ਹਿੰਦੂ ਵੀਰ, ਸਿੱਖ ਵੀਰ, ਈਸਾਈ, ਮੁਸਲਮਾਨ, ਉਹ ਸਾਰੇ ਹੀ ਲੋਕ ਜਿਹੜੇ ਅੰਗਰੇਜ਼ ਬਾਹਰ ਦੇ ਜਿਹੜੇ ਲੋਕ ਨੇ ਆ ਕੇ ਇੱਥੋਂ ਗੁਰੂ ਰਾਮਦਾਸ ਸਾਹਿਬ ਦੀਆਂ ਬਖਸ਼ਿਸ਼ਾਂ ਜਿਹੜੀਆਂ ਪ੍ਰਾਪਤ ਕਰਦੇ ਹਨ। ਜਦ ਤੱਕ ਦਾਸ ਦੀ ਉਮਰ ਹੈ, ਇਸ ਵੇਲੇ ਦਾਸ ਨੂੰ ਉਮਰ ਜਿਹੜੀ 69 ਹੈ, ਇਸ ਤੋਂ ਬਾਅਦ ਜਿੰਨੇ ਕੁ ਦਿਨ ਅਕਾਲ ਪੁਰਖ ਨੇ ਜਿੰਨੇ ਸਾਹ ਬਖਸ਼ੇ ਹਨ, ਤੋ ਆਪ ਦਾਸਾਂ ਨੂੰ ਇੱਥੇ ਬੈਠਾ ਹੀ ਵੇਖੋਗੇ ਔਰ ਸੇਵਾ ਕਰਦਾ ਵੇਖੋਗੇ।
ਬਾਬਾ ਜੀ, ਕੀ ਪ੍ਰੋਬਲਮ ਸੀ ਜੀ ਤੁਹਾਨੂੰ?
ਸਾਨੂੰ ਜੀ ਦਰਦ ਬੜੀ ਹੁੰਦੀ, 10-12 ਸਾਲ ਤੋਂ ਹੁੰਦੀ ਸੀ ਵੈਸੇ, ਹੁਣ ਠੀਕ ਹੋ ਗਈ ਵੈਸੇ।
ਕਿੰਨੀ ਦੇਰ ਤੋਂ ਬਾਬਾ ਜੀ ਤੇਲ ਮਿਲਾ ਰਹੇ ਹੋ ਜੀ ਇੱਥੇ?
ਇਹ ਚਾਰ ਪੰਜ ਵਾਲੇ ਮਿਲਾਇਆ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਛੋਟੀਆਂ ਛੋਟੀਆਂ ਸ਼ੀਸ਼ੀਆਂ ਦੇ ਵਿੱਚ ਜਿਹੜਾ ਤੇਲ ਰੱਖਿਆ, ਸਿਰਫ ਦੋ ਬੂੰਦਾਂ ਹੀ ਬੜੀਆਂ ਨੇ। ਸੋ ਬਾਬਾ ਜੀ, ਤੇਲ ਕਿਵੇਂ ਤਿਆਰ ਕੀਤਾ ਜਾਂਦਾ ਹੈ, ਕੀ ਕੀ ਜੜੀਆਂ ਬੂਟੀਆਂ ਦੇ ਨਾਲ ਤਿਆਰ ਹੁੰਦਾ ਹੈ ਤੇ ਐਸਾ ਕੀ ਖਾਸ ਹੈ ਕਿ ਜਿਹੜਾ ਜੜ ਤੋਂ ਹੀ ਖਤਮ ਕਰ ਦਿੰਦੀ ਹੈ ਜੀ ਰੋਗਾਂ ਨੂੰ?
ਐਸਾ ਖਿਆਲ ਸਭ ਤੋਂ ਵਧੀਆ ਇਹਦੇ ਵਿੱਚ ਹੈ ਜਿਹੜਾ ਕਲੌਂਜੀ ਦਾ ਤੇਲ ਹੈ, ਜਿਹੜਾ ਪਾਸੇ ਮਰੇ ਹੋਏ, ਜਿਨ੍ਹਾਂ ਨੂੰ ਬਹੁਤ ਬਹੁਤ ਸਮੇਂ ਤੋਂ ਪਾਸੇ ਮਰੇ ਨੇ ਜਾਂ ਕੋਈ ਡੈੱਡ ਅੰਗ ਹੈ ਕੋਈ, ਉਹ ਇਸ ਕੰਮ ਨੂੰ ਠੀਕ ਕਰਨ ਵਾਸਤੇ ਆਉਂਦਾ। ਉਸ ਤੋਂ ਬਾਅਦ ਕੈਟਰਸ ਹੈ, ਕੈਟਰ ਜਿਹੜਾ ਸਾਰੀਆਂ ਜਿਹੜੀ ਗਰੀਸ ਹੈ ਜਿੰਨੀ ਵੀ ਗੋਡਿਆਂ ਦੀ ਜਾਂ ਕਿਸੇ ਹੋਰ ਜਗ੍ਹਾ ਦੀ, ਉਹ ਦੂਰ ਕਰ ਦਿੰਦਾ ਹੈ।
ਲੰਗਰ ਤਾਂ ਖਾਣ ਪੀਣ ਦੇ ਹਜ਼ਾਰਾਂ ਦੇਖੇ ਹੋਣਗੇ, ਪਰ ਜਿਹੜਾ ਅੱਜ ਲੰਗਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਐਸੇ ਲੰਗਰ ਮਹਾਨ ਸ਼ਖਸੀਅਤਾਂ ਹੀ ਲਗਾਉਂਦੀਆਂ ਨੇ। ਕਹਿੰਦੇ ਨੇ ਕਿ ਜਿਹੜਾ ਬਾਣੀ ਜਪਦਾ ਹੈ, ਜਿਹੜਾ ਗੁਰੂ ਦਾ ਨਾਂ ਲੈਂਦਾ ਹੈ, ਉਹ ਹਮੇਸ਼ਾ ਤੰਦਰੁਸਤ ਰਹਿੰਦਾ, ਉਸ ਨੂੰ ਕੋਈ ਬਿਮਾਰੀ ਵੀ ਨਹੀਂ ਛੂਹ ਪਾਉਂਦੀ। ਸੋ ਅੰਮ੍ਰਿਤਸਰ ਗੁਰੂ ਨਗਰੀ ਤੋਂ ਇੱਕ ਨਿਹੰਗ ਸਿੰਘ ਹੁਣਾਂ ਨਾਲ ਮਿਲਾਉਂਦੇ ਆ, ਜਿਨ੍ਹਾਂ ਵੱਲੋਂ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ। ਅਕਾਲ ਤਖਤ ਸਾਹਿਬ ਦੇ ਬਿਲਕੁਲ ਬਾਹਰ ਹੀ ਬੈਠਦੇ ਨੇ ਬਾਬਾ ਜੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਮਾਲਿਸ਼ ਕੀਤੀ ਜਾਂਦੀ ਹੈ ਫ੍ਰੀ ਦੇ ਵਿੱਚ, ਤੇ ਜਿਹੜੇ 15 ਤੋਂ 20 ਰੋਗ ਨੇ ਜਿਹੜੇ ਕਿ ਜੇ ਅਸੀਂ ਗੱਲ ਕਰਦੇ ਹਾਂ ਜਿਸ ਦੇ ਵਿੱਚ ਨਾੜਾਂ ਬਲੋਕ ਹੋ ਜਾਂਦੀਆਂ ਨੇ, ਕੰਮ ਕਰਨੀਆਂ ਬੰਦ ਕਰ ਦਿੰਦੀਆਂ ਨੇ, ਉਸ ਨੂੰ ਮਾਲਿਸ਼ ਕਰਕੇ ਬਾਬਾ ਜੀ ਫ੍ਰੀ ਦੇ ਵਿੱਚ ਸਹੀ ਕਰਦੇ ਨੇ। ਸੋ ਇੱਕ ਵਾਰ ਇਹ ਜ਼ਰੂਰ ਫਲੈਕਸ ਦੀਆਂ ਤੁਹਾਡੇ ਨਾਲ ਤਸਵੀਰਾਂ ਦਿਖਾਉਣਾ ਚਾਹੁੰਦੇ ਹਾਂ ਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੁਆਰਾ ਬਖਸ਼ਿਆ ਜਿਹੜਾ ਇਹ ਤੇਲ ਹੈ, 18 ਤੋਂ 20 ਜੜੀ ਬੂਟੀਆਂ ਨਾਲ ਜਿਹੜਾ ਤਿਆਰ ਕੀਤਾ ਜਾਂਦਾ। ਸੋ ਕਹਿ ਸਕਦੇ ਹਾਂ ਕਿ ਐਸੇ ਲੰਗਰ ਸਿਰਫ ਪੰਜਾਬ ਦੇ ਵਿੱਚ ਜਾਂ ਪੰਜਾਬੀਆਂ ਦੇ ਵਿੱਚੋਂ ਜਾਂ ਗੁਰਸਿੱਖਾਂ ਦੇ ਵਿੱਚੋਂ ਦੇਖਣ ਨੂੰ ਮਿਲਦੇ ਨੇ। ਸੋ ਇਹ ਨਿਹੰਗ ਸਿੰਘ ਹੁਣਾਂ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਬਾਬਾ ਜੀ ਕਿਵੇਂ ਉਪਰਾਲਾ ਸ਼ੁਰੂ ਕੀਤਾ, ਕਿਵੇਂ ਇਸ ਚੀਜ਼ ਦਿਮਾਗ 'ਚ ਆਈ, ਕਿਉਂਕਿ ਲੰਗਰ ਹਜ਼ਾਰਾਂ ਦੇਖਦੇ ਆ ਪਰ ਇਸ ਤਰੀਕੇ ਦਾ ਲੰਗਰ ਸਾਨੂੰ ਬਹੁਤ ਮੁਸ਼ਕਿਲ ਨਾਲ ਦੇਖਣ ਨੂੰ ਮਿਲਦਾ। ਸੋ ਗੱਲ ਕਰਦੇ ਆ ਬਾਬਾ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਨੂੰ ਆਈਡੀਆ ਉੱਥੋਂ ਆਇਆ ਜਦੋਂ ਕਿ ਮੈਂ ਸ੍ਰੀ ਗੋਇੰਦਵਾਲ ਸਾਹਿਬ, ਧੂੰਦਾ ਕੱਖ, ਹੋਠੀਆਂ ਪਿੰਡੀਆਂ, ਫਤਿਹਾਬਾਦ, ਗੋਇੰਦਵਾਲ ਔਰ 12 ਪਿੰਡਾਂ ਵਿੱਚ ਜਿਹੜੀ ਫ੍ਰੀ ਸੇਵਾ ਜਿਹੜੀ ਹੈ ਉਹ ਕੱਖਾਂ ਦੀ, ਜਿਹੜੇ ਕੱਖ ਨੇ ਜ਼ਹਿਰ ਦੇ ਕੱਖ ਨੇ, ਉਹਨਾਂ ਵਾਸਤੇ ਉਹ ਕਰਦਾ ਸਾਂ। ਤਾਂ ਬਾਹਰ ਬੈਠੇ ਬਜ਼ੁਰਗ ਜਿਹੜੇ ਮੈਨੂੰ ਸਾਰੇ ਕਹਿੰਦੇ ਅਸੀਂ ਬੜੇ ਦੁਖੀ ਹਾਂ, ਸਾਡੇ ਲੱਤਾਂ ਗੋਡਾਂ ਦਰਦ ਹੁੰਦੇ ਨੇ, ਕੁਝ ਇਹੋ ਜਿਹਾ ਉਪਰਾਲਾ ਕਰੋ। ਦਾਸ ਨੇ ਆ ਕੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਨੂੰ ਬੇਨਤੀ ਕੀਤੀ ਤਾਂ ਸਤਿਗੁਰ ਨੇ ਅੱਜ ਇਹ ਤੇਲ 3-4 ਸਾਲ ਤੋਂ ਬਣਿਆ, ਬਹੁਤ ਸਾਰੀ ਦੁਨੀਆ ਇਹਦੇ ਨਾਲ ਠੀਕ ਹੋਈ ਹੈ, ਪੰਜਾਬ ਕਰੀਬ ਕਰੀਬ ਸਾਰਾ ਇਹਦੇ ਨਾਲ ਠੀਕ ਹੋਇਆ। ਔਰ ਹੁਣ ਜਿਹੜਾ ਮਹਾਰਾਜ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ ਹੈ, ਹੁਣ ਮੇਰਾ ਜਿਹੜਾ ਟੀਚਾ ਹੈ ਆਲ ਵਰਲਡ ਦਾ ਹੈ। ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਸਾਡੇ ਸਾਰਿਆਂ ਦੇ ਨਾਲ ਸਾਡੀ ਕੋਈ ਵੀ ਆ ਕੇ ਹਿੰਦੂ ਵੀਰ, ਸਿੱਖ ਵੀਰ, ਈਸਾਈ, ਮੁਸਲਮਾਨ, ਉਹ ਸਾਰੇ ਹੀ ਲੋਕ ਜਿਹੜੇ ਅੰਗਰੇਜ਼ ਬਾਹਰ ਦੇ ਜਿਹੜੇ ਲੋਕ ਨੇ ਆ ਕੇ ਇੱਥੋਂ ਗੁਰੂ ਰਾਮਦਾਸ ਸਾਹਿਬ ਦੀਆਂ ਬਖਸ਼ਿਸ਼ਾਂ ਜਿਹੜੀਆਂ ਪ੍ਰਾਪਤ ਕਰਦੇ ਹਨ। ਜਦ ਤੱਕ ਦਾਸ ਦੀ ਉਮਰ ਹੈ, ਇਸ ਵੇਲੇ ਦਾਸ ਨੂੰ ਉਮਰ ਜਿਹੜੀ 69 ਹੈ, ਇਸ ਤੋਂ ਬਾਅਦ ਜਿੰਨੇ ਕੁ ਦਿਨ ਅਕਾਲ ਪੁਰਖ ਨੇ ਜਿੰਨੇ ਸਾਹ ਬਖਸ਼ੇ ਹਨ, ਤੋ ਆਪ ਦਾਸਾਂ ਨੂੰ ਇੱਥੇ ਬੈਠਾ ਹੀ ਵੇਖੋਗੇ ਔਰ ਸੇਵਾ ਕਰਦਾ ਵੇਖੋਗੇ ਜੀ।
ਬਾਬਾ ਜੀ, ਲੰਗਰ ਅਸੀਂ ਬਹੁਤ ਦੇਖੇ ਨੇ, ਪਰ ਜਿਹੜਾ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ ਇਹ ਮਹਾਨ ਸ਼ਖਸੀਅਤਾਂ ਵੱਲੋਂ ਹੀ ਦੇਖਣ ਨੂੰ ਮਿਲਦਾ। ਸੋ ਬਾਬਾ ਜੀ, ਕਿਵੇਂ ਦਿਮਾਗ 'ਚ ਆਇਆ ਕਿ ਫ੍ਰੀ ਦੇ ਵਿੱਚ ਜਿਹੜੀ ਇਹ ਸੇਵਾ ਕਰਨੀ ਚਾਹੀਦੀ ਹੈ, ਲੰਗਰ ਲਗਾਉਣਾ ਚਾਹੀਦਾ ਜੀ?
ਕਿਉਂਕਿ ਇਹ ਇੰਡੀਆ ਹੈ, ਇੱਥੇ ਸਭ ਤੋਂ ਜਲਦੀ ਜਿਹੜਾ ਕੰਮ ਜਿਹੜਾ ਵਿਕਦਾ ਉਹ ਬਗੈਰ ਪੈਸਿਆਂ ਤੋਂ ਹੈ, ਕਿਉਂਕਿ ਸਭ ਲੋਕ ਜਿਹੜੇ ਨੇ ਬਹੁਤ ਬਹੁਤ ਦੁਖੀ ਹਨ, ਉਹਨਾਂ ਦੇ ਕੋਲ ਪੈਸੇ ਨਹੀਂ। ਡਾਕਟਰ ਆਪਣੀ ਜਗ੍ਹਾ ਤੇ ਬਹੁਤ ਅੱਛੇ ਹਨ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਨਹੀਂ ਉਹ ਠੀਕ, ਪਰ ਕਈ ਐਸੀਆਂ ਬਿਮਾਰੀਆਂ ਨੇ ਜਿਹੜੀਆਂ ਡਾਕਟਰਾਂ ਦੇ ਵਾਸਤੇ ਹੈ ਹੀ ਨਹੀਂ, ਕਿਉਂਕਿ ਇਹ ਤੇ ਆਯੁਰਵੇਦ ਦਾ ਇਲਾਜ ਹੈ। ਇੱਕ ਇਹ ਆਯੁਰਵੇਦ ਦਾ ਇਲਾਜ ਹੈ, ਇੱਕ ਕੱਖ ਲੱਗੇ ਜਿਹੜੇ ਜ਼ਹਿਰ ਦੇ ਜ਼ਖਮ ਹੁੰਦੇ ਨੇ, ਉਹ ਵੀ ਦਾਸਾਂ ਵੱਲੋਂ ਜਿਹੜਾ ਉਹ ਕਾਰਜ ਜਿਹੜਾ ਚਲਾਇਆ ਜਾਂਦਾ ਹੈ ਜੀ।
ਬਾਬਾ ਜੀ, ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਨੇ ਤੁਹਾਡੇ ਕੋਲ ਇੱਥੇ ਮਾਲਿਸ਼ ਕਰਾਉਣ ਦੇ ਲਈ, ਫ੍ਰੀ ਦੇ ਵਿੱਚ ਆਪਣੀਆਂ ਦਰਦਾਂ ਦੂਰ ਕਰਨ ਦੇ ਲਈ?
ਇੱਥੇ ਤੇ ਆਲ ਓਵਰ ਆਲ ਵਰਲਡ ਆ ਰਿਹਾ ਇੱਥੇ ਜੀ। ਇਸ ਕਰਕੇ ਮੇਰਾ ਟੀਚਾ ਹੀ ਆਲ ਵਰਲਡ ਦਾ। ਪਹਿਲਾਂ ਤਾਂ ਮੈਂ ਇੰਡੀਆ ਤੱਕ ਸੀਮਤ ਸਾਂ, ਹੁਣ ਮੇਰਾ ਜਿਹੜਾ ਮਨ ਜਿਹੜਾ ਇਹ ਕਰਦਾ ਹੈ ਕਿ ਬਾਹਰ ਰਹਿੰਦੇ ਵੀ ਲੋਕ ਜਿਹੜੇ ਨੇ, ਜਿਹੜੇ ਮਹਾਰਾਜ ਗੁਰੂ ਰਾਮਦਾਸ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਨੇ, ਬਾਹਰੋਂ ਆਈਆਂ ਸੰਗਤਾਂ ਵਾਸਤੇ ਵੀ ਇਹ ਖਾਸ ਜਿਹੜੀ ਸਹੂਲਤ ਹੈ, ਉਹ ਬਗੈਰ ਪੈਸਿਆਂ ਤੋਂ। ਔਰ ਮੇਰੇ ਇੱਥੇ ਨੇੜੇ ਨੇੜੇ ਜਿੰਨੇ ਵੀ ਰਕਸ਼ਿਆਂ ਵਾਲੇ ਮੇਰੇ ਵੀਰ ਹਨ, ਜਿੰਨੇ ਮੇਰੇ ਥ੍ਰੀ ਵੀਲਰ ਵਾਲੇ ਵੀਰ ਹਨ, ਉਹ ਉਹਨਾਂ ਸਾਰੇ ਜਿਹੜੇ ਫੋਟੋਆਂ ਉਹਨਾਂ ਦੀਆਂ ਪਈਆਂ ਹੋਈਆਂ। ਔਰ ਕੋਈ ਵੀ ਆਦਮੀ ਕਿਸੇ ਤਰ੍ਹਾਂ ਦਾ ਕੋਈ ਕਿਸੇ ਨਾਲ ਫਰੋਡ, ਕੋਈ ਗਲਤ ਕੰਮ ਨਹੀਂ ਕਰਦਾ। ਉਹ ਜਿੰਨੇ ਵੀ ਬੰਦੇ ਹਨ, ਸਾਰੇ ਹੀ ਸੇਵਾ ਵਿੱਚ ਲੱਗੇ ਹਨ ਔਰ ਸਾਰੇ ਮੇਰਾ ਵੀ ਸਹਿਯੋਗ ਕਰਦੇ ਹਨ ਜੀ।
ਬਾਬਾ ਜੀ, ਤੇਲ ਦੀ ਗੱਲ ਕਰਦੇ ਹਾਂ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਛੋਟੀਆਂ ਛੋਟੀਆਂ ਸ਼ੀਸ਼ੀਆਂ ਦੇ ਵਿੱਚ ਜਿਹੜਾ ਤੇਲ ਰੱਖਿਆ, ਸਿਰਫ ਦੋ ਬੂੰਦਾਂ ਹੀ ਬੜੀਆਂ ਨੇ। ਸੋ ਬਾਬਾ ਜੀ, ਤੇਲ ਕਿਵੇਂ ਤਿਆਰ ਕੀਤਾ ਜਾਂਦਾ ਹੈ, ਕੀ ਕੀ ਜੜੀਆਂ ਬੂਟੀਆਂ ਦੇ ਨਾਲ ਤਿਆਰ ਹੁੰਦਾ ਹੈ ਤੇ ਐਸਾ ਕੀ ਖਾਸ ਹੈ ਕਿ ਜਿਹੜਾ ਜੜ ਤੋਂ ਹੀ ਖਤਮ ਕਰ ਦਿੰਦੀ ਹੈ ਜੀ ਰੋਗਾਂ ਨੂੰ?
ਐਸਾ ਖਿਆਲ ਸਭ ਤੋਂ ਵਧੀਆ ਇਹਦੇ ਵਿੱਚ ਹੈ ਜਿਹੜਾ ਕਲੌਂਜੀ ਦਾ ਤੇਲ ਹੈ, ਜਿਹੜਾ ਪਾਸੇ ਮਰੇ ਹੋਏ, ਜਿਨ੍ਹਾਂ ਨੂੰ ਬਹੁਤ ਬਹੁਤ ਸਮੇਂ ਤੋਂ ਪਾਸੇ ਮਰੇ ਨੇ ਜਾਂ ਕੋਈ ਡੈੱਡ ਅੰਗ ਹੈ ਕੋਈ, ਉਹ ਇਸ ਕੰਮ ਨੂੰ ਠੀਕ ਕਰਨ ਵਾਸਤੇ ਆਉਂਦਾ। ਉਸ ਤੋਂ ਬਾਅਦ ਕੈਟਰਸ ਹੈ, ਕੈਟਰ ਜਿਹੜਾ ਸਾਰੀਆਂ ਜਿਹੜੀ ਗਰੀਸ ਹੈ ਜਿੰਨੀ ਵੀ ਗੋਡਿਆਂ ਦੀ ਜਾਂ ਕਿਸੇ ਹੋਰ ਜਗ੍ਹਾ ਦੀ, ਉਹ ਦੂਰ ਕਰ ਦਿੰਦਾ ਹੈ। ਔਰ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਮੈਂ ਇੱਥੇ ਦੱਸ ਨਹੀਂ ਸਕਦਾ, 14 ਦਵਾਈਆਂ 15 ਹਨ ਜਿਹੜੀਆਂ। ਔਰ ਕਰੀਬ ਕਰੀਬ ਅਗਰ ਮੈਂ 5 ਕਿਲੋ ਤੇਲ ਕੋਈ ਪਾਉਣਾ ਹਾਂ ਤੇ ਉਹਦੇ ਵਿੱਚ ਕਰੀਬ ਕਰੀਬ ਜ਼ਿਆਦਾ ਤੋਂ ਜ਼ਿਆਦਾ 2 ਕਿਲੋ ਤੇਲ ਨਿਕਲੇਗਾ, 3 ਕਿਲੋ ਜਿਹੜੀਆਂ ਉਹ ਸਾਰੀਆਂ ਬੂਟੀਆਂ ਜਿਹੜੀਆਂ ਉਹ ਚੂਸ ਲੈਂਦੀਆਂ ਹਨ। ਔਰ ਮੈਨੂੰ ਉਹਦੇ ਵਿੱਚ ਕੋਈ ਹਰਜ ਨਹੀਂ, ਕਿਉਂਕਿ ਗੁਰੂ ਰਾਮਦਾਸ ਸਾਹਿਬ ਦੀ ਸੰਗਤ ਬਹੁਤ ਕੋਸਟਲੀ ਹੈ। ਮੈਂ ਤਾਂ ਇੱਕ ਨਿੱਕਾ ਜਿਹਾ ਇਹਨਾਂ ਵਾਸਤੇ ਇੱਕ ਧੂੜ ਦਾ ਕਿਣਕਾ ਵੀ ਨਹੀਂ ਹਾਂ। ਇਹ ਸਾਰੇ ਮੇਰੇ ਨਾਲ ਬਹੁਤ ਪਿਆਰ ਕਰਦੇ ਹਨ। ਦਰਬਾਰ ਸਾਹਿਬ ਦੇ ਸੇਵਾਦਾਰ, ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ, ਦਰਬਾਰ ਸਾਹਿਬ ਦੇ ਛੋਟੇ ਛੋਟੇ ਬੱਚੇ ਵੀ ਦਾਸ ਨੂੰ ਪਿਆਰ ਦਿੰਦੇ ਹਨ। ਔਰ ਮੇਰਾ ਪਿਆਰ ਜ਼ਿੰਦਗੀ ਵਿੱਚ ਦੋ ਬੰਦਿਆਂ ਨਾਲ ਜ਼ਿਆਦਾ ਹੈ, ਇੱਕ ਛੋਟੇ ਬੱਚਿਆਂ ਨਾਲ, ਇੱਕ ਸਾਧੂਆਂ ਨਾਲ, ਸੰਤਾਂ ਨਾਲ। ਅਗਰ ਦੋਵਾਂ ਵਿੱਚੋਂ ਇੱਕ ਕੱਢਣਾ ਪੈ ਜਾਏ ਮੈਨੂੰ, ਤਾਂ ਮੈਂ ਸਭ ਤੋਂ ਪਹਿਲਾਂ ਬੱਚਿਆਂ ਨਾਲ ਪਿਆਰ ਕਰਾਂਗਾ ਜੀ।
ਬਾਬਾ ਜੀ, ਇਹ ਜੜ ਤੋਂ ਖਤਮ ਕਰ ਦਿੰਦਾ ਜੀ ਬਿਮਾਰੀ ਨੂੰ ਤੇ ਫ੍ਰੀ ਦੇ ਵਿੱਚ ਕਿੰਨੀ ਦੇਰ ਤੱਕ ਕਰਦੇ ਹੋ ਜੀ ਇਹ ਸੇਵਾ?
ਇਹ ਸਰ ਜੀ ਬੇਨਤੀ ਇਸ ਤਰ੍ਹਾਂ ਹੈ, ਬਾਹਰੋਂ ਆਏ ਲੋਕ ਜਿਹੜੇ ਆਉਂਦੇ ਹਨ, ਉਹਨਾਂ ਨੂੰ ਮਲ ਕੇ ਦੇਖਦੇ ਹਾਂ, ਦੱਸਦੇ ਹਾਂ, ਉਹਨਾਂ ਦੀਆਂ ਦਰਦਾਂ ਦੂਰ ਹੁੰਦੀਆਂ ਨੇ। ਫਿਰ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਤੇਲ ਲੈ ਜਾਓ ਆਪ ਜੀ, ਇਸ ਤਰ੍ਹਾਂ ਕਰਕੇ ਮਲਣਾ ਹੈ, ਇਹਦੀਆਂ ਬੂੰਦਾਂ ਹੀ ਪਾਉਣੀਆਂ ਨੇ, ਹੱਥ 'ਤੇ ਪਾਉਣ ਵਾਲਾ ਤੇਲ ਨਹੀਂ, ਇਤਨਾ ਕੋਸਟਲੀ ਹੈ। ਉਹਨੂੰ ਬਣਾਉਣ ਲੱਗਿਆਂ ਕਰੀਬ 8 ਦਿਨ ਲੱਗ ਜਾਂਦੇ ਨੇ। ਔਰ ਇਹਨੂੰ ਤਿਆਰ ਕਰਨ ਲੱਗਿਆ, ਜਿਸ ਦਿਨ ਤਿਆਰ ਕੀਤਾ ਜਾਂਦਾ, ਬਹੁਤ ਵੱਡਾ ਸਾਰਾ ਮੇਰੇ ਕੋਲ ਭਾਂਡੇ ਨੇ, ਉਹਦੇ ਵਿੱਚ ਤਿਆਰ ਕੀਤਾ ਜਾਂਦਾ, ਕਰੀਬ ਕਰੀਬ 8, 10, 12 ਘੰਟੇ ਕਰੀਬ ਕਰੀਬ ਇਹਨੂੰ ਅੱਗ ਦਿੱਤੀ ਜਾਂਦੀ ਥੱਲੇ। ਔਰ ਉਸ ਦਾ ਇਹ ਸਾਰਾ ਇਹ ਤੇਲ ਬਣਿਆ ਜੀ, ਜਿਹਦੇ ਸਾਰੇ ਸਾਈਡ ਇਫੈਕਟ ਜਿਹੜੇ ਨੇ ਦੂਰ ਕਰਦਾ ਹੈ। ਹਰ ਤਰ੍ਹਾਂ ਦੀ ਪੇਨ, ਹਰ ਤਰ੍ਹਾਂ ਦੀ ਜਿਹੜੀਆਂ ਆਪਾਂ ਸੁਣੀਆਂ ਵੀ ਨਹੀਂ, ਔਰ ਮੈਨੂੰ ਵੀ ਨਹੀਂ ਪਤਾ ਕਿ ਕਿੰਨੀਆਂ ਕੁ ਦਰਦਾਂ, 18, 19 ਦਰਦਾਂ ਤੇ ਮੇਰੇ ਸਾਹਮਣੇ ਆ ਚੁੱਕੀਆਂ ਹਨ। ਇਸ ਤੋਂ ਬਾਅਦ ਵੀ ਜਿੰਨੀਆਂ, ਮੇਰਾ ਖਿਆਲ ਹੈ ਗੁਰੂ ਰਾਮਦਾਸ ਸਾਹਿਬ ਜੀ, ਕੋਈ ਵੀ ਐਸੀ ਦਰਦ ਨਹੀਂ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨਹੀਂ ਠੀਕ ਕਰ ਸਕਦੇ। ਇਸ ਕਰਕੇ ਮੇਰਾ ਵਿਸ਼ਵਾਸ ਜਿਹੜਾ ਹੈ ਸਾਹਿਬ ਗੁਰੂ ਰਾਮਦਾਸ ਸਾਹਿਬ ਦੇ ਉੱਤੇ ਹੈ। ਤੇਲ ਨਾਲੋਂ ਵੀ ਜ਼ਿਆਦਾ ਮੇਰਾ ਵਿਸ਼ਵਾਸ ਜਿਹੜਾ ਹੈ, ਸਭ ਤੋਂ ਜ਼ਿਆਦਾ ਮੇਰਾ ਵਿਸ਼ਵਾਸ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਦੇ ਕੋਲ ਹੈ। ਦਾਸ ਵੈਸੇ ਵੀ ਮਹਾਰਾਜ ਦਾ ਪ੍ਰੇਮੀ ਹੈ ਔਰ ਦਾਸ ਦੇ ਕੋਲ ਸਾਰੇ ਫੁੱਲਾਂ ਦੀ ਸੇਵਾ ਔਰ ਹੋਰ ਕਈ ਤਰ੍ਹਾਂ ਦੀਆਂ ਸੇਵਾ ਦਰਬਾਰ ਸਾਹਿਬ ਦੀਆਂ ਹਨ ਜੀ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਬਾਬਾ ਜੀ ਮਾਲਿਸ਼ ਕਰਦੇ ਪਏ ਨੇ ਤੇ ਓਨੀ ਦੇਰ ਤੱਕ ਬਾਬਾ ਜੀ ਇਹ ਸ਼ੀਸ਼ੀ ਮੁੱਲਦੀ ਨਹੀਂ ਦਿੰਦੇ ਜਿੰਨੀ ਦੇਰ ਤੱਕ ਦਵਾਈਆਂ ਜਿਹੜੀਆਂ ਨੇ, ਜਿਹੜਾ ਤੇਲ ਹੈ, ਇਹ ਜੜ੍ਹ ਤੋਂ ਖਤਮ ਨਹੀਂ ਕਰ ਦਿੰਦਾ। ਸੋ ਇਹ ਇੱਕ ਬੂੰਦ ਹੀ ਜਿਹੜੀ ਦੇਖ ਸਕਦੇ ਹੋ ਤੁਸੀਂ ਪਾਈ ਹੈ ਬਾਬਾ ਜੀ ਨੇ। ਸੋ ਜਿਨ੍ਹਾਂ ਵੱਲੋਂ ਇੱਥੇ ਇਹ ਮਾਲਿਸ਼ ਕਰਵਾਈ ਜਾ ਰਹੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਪ੍ਰੋਬਲਮ ਸੀ ਜੀ ਤੁਹਾਨੂੰ?
ਸਾਨੂੰ ਜੀ ਦਰਦ ਬੜੀ ਹੁੰਦੀ, 10-12 ਸਾਲ ਤੋਂ ਹੁੰਦੀ ਸੀ ਵੈਸੇ, ਹੁਣ ਠੀਕ ਹੋ ਗਈ ਵੈਸੇ।
ਕਿੰਨੀ ਦੇਰ ਤੋਂ ਬਾਬਾ ਜੀ ਤੇਲ ਮਿਲਾ ਰਹੇ ਹੋ ਜੀ ਇੱਥੇ?
ਇਹ ਚਾਰ ਪੰਜ ਵਾਲੇ ਮਿਲਾਇਆ।
ਚਾਰ। ਤੇ ਹੁਣ ਜੜ੍ਹ ਤੋਂ ਖਤਮ ਹੋ ਗਈ ਹੈ ਜੀ ਬਿਲਕੁਲ?
ਹਾਂ, ਬਹੁਤ ਦਰਦ ਘਟ ਗਈ ਆ।
ਸੋ ਕਹਿ ਸਕਦੇ ਹਾਂ ਕਿ ਜੜ੍ਹ ਤੋਂ ਬਿਮਾਰੀਆਂ ਇੱਥੇ ਖਤਮ ਹੋ ਰਹੀਆਂ ਨੇ, ਕਿਉਂਕਿ ਜਦ ਜੇ ਅਸੀਂ ਸ਼ਹਿਰ ਤੋਂ ਬਾਹਰ ਜਾਂਦੇ ਹਾਂ, ਭਾਰਤ ਜਾਂ ਪੰਜਾਬ ਦੀ ਗੱਲ ਬਾਅਦ ਦੀ ਕਰਦੇ ਹਾਂ, ਪਰ ਜਦ ਆਪਣੇ ਸ਼ਹਿਰ ਤੋਂ ਹੀ ਬਾਹਰ ਜਾਂਦੇ ਹਾਂ ਤਾਂ ਕਿਤੇ ਪਾਣੀ ਦਾ ਗਲਾਸ ਵੀ ਮੁਫਤ ਦੇ ਵਿੱਚ ਨਹੀਂ ਮਿਲਦਾ, ਲੰਗਰ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਇੱਕ ਉਪਰਾਲਾ ਨਿਹੰਗ ਸਿੰਘ ਜੀ ਵੱਲੋਂ ਕੀਤਾ ਗਿਆ ਹੈ, 69 ਸਾਲ ਦੀ ਉਮਰ ਹੈ। ਸੋ ਕਹਿ ਸਕਦੇ ਹਾਂ ਕਿ ਇਸ ਤਰੀਕੇ ਦੇ ਉਪਰਾਲੇ ਗੁਰੂ ਰਾਮਦਾਸ ਜੀ ਦੇ ਵਿੱਚ ਇੰਨਾ ਵਿਸ਼ਵਾਸ ਰੱਖਿਆ ਕਿ ਬਾਬਾ ਜੀ ਕਹਿੰਦੇ ਨੇ, ਨਿਹੰਗ ਸਿੰਘ ਕਹਿੰਦੇ ਨੇ ਕਿ ਮੈਨੂੰ ਇੰਨਾ ਵਿਸ਼ਵਾਸ ਮੇਰੇ ਤੇਲ ਤੇ ਨਹੀਂ ਜਿੰਨਾ ਮੈਨੂੰ ਮੇਰੇ ਗੁਰੂ ਰਾਮਦਾਸ ਤੇ ਹੈ। ਸੋ ਬਾਣੀ ਪੜ੍ਹ ਕੇ ਜਿੰਨਾ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਕਹਿ ਸਕਦੇ ਹਾਂ ਕਿ ਗੁਰੂ ਦੇ ਲੜ ਲੱਗੀਏ ਤੇ ਜਿੰਨਾ ਕਿ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਸਿਰਫ ਤੇ ਸਿਰਫ ਉਹ ਗੁਰੂ ਦੇ ਲੜ ਲੱਗ ਕੇ ਰਹਿ ਸਕਦੇ ਹਾਂ। ਸੋ ਬਾਬਾ ਜੀ, ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੇ ਜਾਂ ਜਿਹੜੇ ਦੂਰ ਬੈਠੇ ਨੇ, ਉਹਨਾਂ ਤੱਕ ਤੁਹਾਡਾ ਤੇਲ ਕਿਵੇਂ ਪਹੁੰਚੇਗਾ?
ਉਹ ਸਰ ਜੀ ਇੱਥੇ ਆਉਂਦੇ ਨੇ, ਅਮਰੀਕਾ ਤੋਂ ਆਉਂਦੇ ਨੇ, ਇੰਗਲੈਂਡ ਤੋਂ ਆਉਂਦੇ, ਜਿਤਨੇ ਵੀ ਬੰਦੇ ਨੇ। ਮੈਂ ਆਪ ਜੀ ਨੂੰ ਦੱਸਿਆ ਨਾ ਪਹਿਲਾਂ ਪਹਿਲੀ ਵੀਡੀਓ ਵਿੱਚ, ਜਿਹੜੇ ਇੱਕ ਬੰਦੇ ਜਿਹੜੇ ਦੋ ਆਏ ਨੇ, ਉਹਨਾਂ ਸਾਰਿਆਂ ਨੇ ਮੈਨੂੰ ਦੱਸਿਆ ਕਿ ਅਸੀਂ ਇਲਾਜ ਕਰਾਉਂਦੇ ਹਾਂ, ਪਰ ਮੈਨੂੰ ਪਤਾ ਲੱਗਾ ਕਿ ਉਹ ਜਿਹੜੀ ਡਰਿਪ ਲਾਉਂਦੇ ਨੇ, ਉਹ ਲੰਡਨ ਤੋਂ ਬੰਦੇ ਸਨ, ਉਹਨਾਂ ਦੇ ਇਸ ਤਰ੍ਹਾਂ ਪੱਥਰ ਹੋ ਜਾਂਦਾ, ਕੋਈ ਪੋਇਜ਼ਨ ਹੀ ਹੈ ਸਿਰਫ, ਹੋਰ ਕੋਈ ਚੀਜ਼ ਨਹੀਂ। ਮੈਂ ਇੱਥੋਂ ਕਹਿੰਦਾ ਕਿ ਇੰਡੀਆ is great. India ਵਰਗਾ ਕੋਈ ਮੁਲਕ ਨਹੀਂ ਜਿਹੜਾ ਦੋ ਜਿਹੜੇ ਚੀਜ਼ ਨੇ, ਇਹ ਜਿਹੜੇ ਜ਼ਹਿਰ ਦੇ ਔਰ ਇੱਕ ਇਹ ਜਿਹੜਾ ਲੱਤਾਂ ਬਾਹਾਂ ਹੱਡਾਂ ਦਾ ਜਿਹੜੇ ਵੀ ਹੈ, ਇਹ ਸਾਰਾ ਕੰਮ ਜਿਹੜਾ ਸਿਰਫ ਤੇ ਸਿਰਫ ਇੰਡੀਆ ਦੇ ਕੋਲ ਹੈ ਜੀ।
ਬਾਬਾ ਜੀ ਕਹਿੰਦੇ ਨੇ ਜਦ ਨਾੜਾਂ ਬਲੋਕ ਹੋ ਜਾਂਦੀਆਂ ਨੇ, ਆਪਾਂ ਥੈਰੇਪਿਸਟ ਕੋਲ ਜਾਂਦੇ ਆ ਤੇ ਜਿਹੜਾ ਕਿ 5-5 ਹਜ਼ਾਰ ਰੁਪਈਆ ਦੋ ਥੈਰੇਪੀ ਦਾ ਲੈ ਲੈਂਦੇ, ਹਫਤੇ ਦਾ 5-5 ਹਜ਼ਾਰ ਲੈ ਲੈਂਦੇ ਨੇ। ਸੋ ਤੁਸੀਂ ਤੇ ਤੇਲ ਮਲ ਕੇ ਸਾਰੀਆਂ ਨਾੜਾਂ ਖੋਲ੍ਹ ਦਿੰਦੇ ਹੋ ਜੀ।
ਬੇਨਤੀ ਹੈ, ਜਿੰਨਾ ਕੁ ਉਹਨਾਂ ਨੇ ਪੜ੍ਹਿਆ ਹੈਗਾ, ਉਹ ਆਪਣੀ ਪੜ੍ਹਾਈ ਦੇ ਅਨੁਸਾਰ ਜੋ ਵੀ ਲੈ ਲੈਂਦੇ ਨੇ। ਮੈਨੂੰ ਪੜ੍ਹਾਇਆ ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਨੇ, ਹਾਂਜੀ, ਜਿਨ੍ਹਾਂ ਨੇ ਮੈਨੂੰ ਨਿਸ਼ਕਾਮ ਸੇਵਾ ਕਰਨ ਦਾ ਜਿਹੜਾ ਬਲ ਉਦਮ ਚਾਅ ਬਖਸ਼ਿਆ। ਸਾਹਿਬ ਦੇ ਅੰਦਰ ਸਾਰੀ ਹੀ ਗੁਰਬਾਣੀ ਮਹਾਰਾਜ ਗੁਰੂ ਰਾਮਦਾਸ ਸਾਹਿਬ ਨੇ ਭਰੀ ਹੈ। ਔਰ ਜਿੱਥੇ ਮੈਂ ਬੈਠਾ ਤੇ ਹਰ ਵੇਲੇ ਗੁਰਬਾਣੀ ਦੀ ਆਵਾਜ਼ ਆਉਂਦੀ ਹੈ। ਇਸ ਵੇਲੇ ਬਸੰਤ ਰਾਗ ਚੱਲ ਰਿਹਾ ਹੈ। ਤਾਂ ਮੇਰੀ ਬੇਨਤੀ ਹੈ ਕਿ ਗੁਰਬਾਣੀ ਤੋਂ ਉੱਪਰ ਕੋਈ ਨਹੀਂ ਹੈ, ਕੋਈ ਵੀ ਉੱਪਰ ਗੁਰਬਾਣੀ ਤੋਂ ਉੱਤੇ ਕੋਈ ਐਸੀ ਦਰਦ, ਕੋਈ ਐਸਾ ਦੁੱਖ ਨਹੀਂ ਜਿਹੜਾ ਸਤਿਗੁਰ ਜੀ, ਸਤਿਗੁਰ ਦੇ ਪਾਸ ਤੇ ਅੰਨ੍ਹੇ ਕੋਹੜੇ ਔਰ ਲੂਲੇ ਲੰਗੜੇ ਜਿਹੜੇ ਬਿਲਕੁਲ ਨੇ, 2-2 ਮਿੰਟਾਂ 'ਚ ਮਹਾਰਾਜ ਗੁਰੂ ਰਾਮਦਾਸ ਸਾਹਿਬ ਠੀਕ ਕਰ ਦਿੰਦੇ ਹਨ। ਮੇਰੀ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰਾ ਹੀ ਕੰਮ ਛੱਡ ਕੇ ਗੁਰੂ ਰਾਮਦਾਸ ਸਾਹਿਬ ਤੇ ਸ਼ਰਧਾ ਔਰ ਗੁਰਬਾਣੀ ਤੇ ਸ਼ਰਧਾ ਬਣਾਉਣ। ਕੋਈ ਵੀ ਐਸਾ ਕਾਰਜ ਨਹੀਂ ਜਿਹੜਾ ਆਪ ਜੀ ਦਾ ਸੰਪੂਰਨ ਨਹੀਂ ਹੋ ਸਕਦਾ। ਸਾਰੇ ਕਾਰਜ ਜਿਹੜੇ ਨੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਪੂਰੇ ਕਰ ਦਿੰਦੇ ਹਨ ਜੀ।
ਬਾਬਾ ਜੀ, ਜੇ ਕਿਸੇ ਨੇ ਤੇਲ ਮੰਗਵਾਉਣਾ ਹੋਵੇ, ਤੁਹਾਡਾ ਸੰਪਰਕ ਨੰਬਰ ਕੋਈ ਹੈਗਾ ਜੀ?
ਸੰਪਰਕ ਮੇਰਾ ਤੇ ਫੋਨ ਨੰਬਰ ਹੀ ਹੈ 8360939853, 9781012114, ਇਹ ਨੰਬਰ ਹੈ ਜੀ।
ਸੋ ਬਿਲਕੁਲ ਇਹ ਕਹਿ ਸਕਦੇ ਹਾਂ ਕਿ ਇਹ ਫ੍ਰੀ ਸੇਵਾ, ਫ੍ਰੀ ਲੰਗਰ ਜਿਹੜੇ ਇੱਥੇ ਲੱਗੇ ਹੋਏ ਨੇ। ਗੁਰੂ ਨਗਰੀ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਤਰੀਕੇ ਦੇ ਉਪਰਾਲੇ ਕਹਿ ਸਕਦੇ ਹਾਂ ਕਿ ਜਿੰਨੀ ਦੇਰ ਤੱਕ ਬਿਮਾਰੀ ਜੜ੍ਹ ਤੋਂ ਨਹੀਂ ਖਤਮ ਹੁੰਦੀ, ਨਾੜਾਂ ਜਿਹੜੀਆਂ ਬਲੌਕ ਹੋ ਜਾਂਦੀਆਂ ਨੇ ਜਾਂ ਗੋਡੇ ਦੀ ਦਰਦ ਕਹਿ ਲਈਏ ਜਾਂ ਸਰਵਾਈਕਲ ਦੀ ਦਰਦ ਕਹਿ ਲਈਏ, ਜਿਹੜੀਆਂ ਇਹ ਦਰਦਾਂ ਨੇ ਜਿੰਨੀ ਦੇਰ ਤੱਕ ਇਹ ਜੜ੍ਹ ਤੋਂ ਖਤਮ ਨਹੀਂ ਹੁੰਦੀ, ਓਨੀ ਦੇਰ ਤੱਕ ਬਾਬਾ ਜੀ ਕਹਿੰਦੇ ਨੇ ਤੁਸੀਂ ਫ੍ਰੀ ਮੇਰੇ ਕੋਲ ਮਲਵਾਓ ਤੇ ਜੜ੍ਹ ਤੋਂ ਜਦ ਖਤਮ ਹੋ ਜਾਏਗੀ ਤਾਂ ਉਸ ਤੋਂ ਬਾਅਦ ਜੇਕਰ ਤੁਸੀਂ ਤੇਲ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਤੇਲ ਦੇ ਬਾਰੇ ਵੀ ਉਸ ਤੋਂ ਬਾਅਦ 'ਚ ਹੀ ਦੱਸਿਆ ਜਾਂਦਾ ਜਦ ਜੜ੍ਹ ਤੋਂ ਬਿਮਾਰੀ ਖਤਮ ਹੋ ਜਾਂਦੀ। ਸੋ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਉਂਦੇ ਆ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਮੌਜੂਦ ਆ, ਜਿੱਥੇ ਵੇਰਕੇ ਬੂਥ ਦੇ ਨਾਲ ਹੀ ਬਾਬਾ ਜੀ ਬੈਠਦੇ ਨੇ। ਸੋ ਗੁਰੂ ਰਾਮਦਾਸ ਜੀ ਦੇ ਨਾਲ ਕਹਿ ਸਕਦੇ ਆ ਕਿ ਇੰਨਾ ਵਿਸ਼ਵਾਸ ਰੱਖ ਕੇ, ਸ਼ਰਧਾ ਭਾਵਨਾ ਦੇ ਨਾਲ ਬਾਣੀ ਪੜ੍ਹ ਕੇ ਬਾਬਾ ਜੀ ਕਹਿੰਦੇ ਨੇ ਤੰਦਰੁਸਤ ਰਹੋ। ਤੇ ਜੇਕਰ ਇਸ ਤਰੀਕੇ ਦੇ ਉਪਰਾਲੇ ਸਾਨੂੰ ਦੇਖਣ ਨੂੰ ਮਿਲਣਗੇ, ਕਿਉਂਕਿ ਜੇ ਗੱਲ ਕਰਦੇ ਹਾਂ ਤਾਂ ਜੇਕਰ ਕਿਸੇ ਦੀ ਵੀ ਬਜ਼ੁਰਗਾਂ ਦੀ ਜੇ ਗੱਲ ਕਰਦੇ ਹਾਂ ਤਾਂ ਨਾੜਾਂ ਜਦ ਬਲੋਕ ਹੋ ਜਾਂਦੀਆਂ ਨੇ ਇੱਕ ਉਮਰ ਦੇ ਵਿੱਚ ਆ ਕੇ, ਤਾਂ ਉਹ ਵੱਡੇ ਵੱਡੇ ਥੈਰੇਪਿਸਟ ਕੋਲ ਜਾਂਦੇ ਨੇ ਤੇ 5-5 ਹਜ਼ਾਰ ਰੁਪਈਆ ਸਿਰਫ ਇੱਕ ਇੱਕ ਥੈਰੇਪੀ ਦਾ ਦਿੰਦੇ ਨੇ। ਪਰ ਉੱਥੇ ਹੀ ਬਾਬਾ ਜੀ ਸਿਰਫ ਇਹ ਦੋ ਬੂੰਦਾਂ ਦੇ ਵਿੱਚ ਉਸ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰ ਦਿੰਦੇ। ਸੋ ਜੁੜੇ ਰਹੋ Surkhab TV ਦੇ ਨਾਲ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।